ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਅੱਜ ਆਪਾਂ ਜ਼ਿਕਰ ਕਰਦੇ ਹਾਂ ਕਿ ਜਦੋਂ ਇੱਕ ਸਮਾਂ ਸੀ ਕਿ ਮਨੁੱਖ ਸਵੇਰੇ ਉੱਠ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਾ ਸੀ, ਧੀਰਜ ਦੇ ਨਾਲ ਆਪਣਾ ਕੰਮ ਕਰਦਾ ਸੀ ਅਤੇ ਰਾਤ ਨੂੰ ਨਿਵਰਤ ਹੋ ਕੇ ਉਸ ਪਰਮ ਪਿਤਾ ਪਰਮਾਤਮਾ ਭਗਵਾਨ ਦਾ ਧਿਆਨ ਧਰਦਾ ਅਤੇ ਚੈਨ ਦੀ ਨੀਂਦ ਲੈਂਦਾ ਸੀ। ਪਰ ਅੱਜ ਦੇ ਯੁੱਗ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਹਰੇਕ ਮਨੁੱਖ ਪੈਸੇ ਦੇ ਪਿੱਛੇ ਦੌੜ ਰਿਹਾ ਹੈ। ਆਰਾਮ, ਚੈਨ ਅਤੇ ਮਨ ਦੀ ਸ਼ਾਂਤੀ ਇਹ ਸਿਰਫ ਤੇ ਸਿਰਫ ਕਿਤਾਬਾਂ ਦੇ ਵਿੱਚ ਰਹਿ ਗਈ। ਜ਼ਿੰਦਗੀ ਦੇ ਵਿੱਚ ਇੱਕ ਐਸਾ ਸਫ਼ਰ ਬਣ ਗਿਆ ਜਿੱਥੇ ਮਨੁੱਖ ਦਿਨ ਰਾਤ ਮਿਹਨਤ ਕਰਦਾ ਹੈ, ਪਰ ਆਪਣੇ ਆਪ ਤੋਂ ਹੀ ਖੁਸ਼ ਨਹੀਂ। ਹੁਣ ਗੁਰਬਾਣੀ ਇਹ ਕਹਿੰਦੀ ਹੈ ਨਾ ਕਿ ਚਿੰਤਾ ਤਾਕੀ ਕੀਜੀਐ ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਅਸੀਂ ਆਪਣੀ ਚਿੰਤਾ ਆਪ ਹੀ ਬਣਾਈ ਹੋਈ ਹੈ। ਗੱਡੀਆਂ, ਕੋਠੀਆਂ, ਨੌਕਰੀ, ਰਿਸ਼ਤੇ, ਇਹ ਸਾਰੇ ਮਨੁੱਖ ਨੂੰ ਚਿੰਤਾ ਦੇ ਘੇਰੇ ਵਿੱਚ ਹੀ ਫਸਾ ਰਹੇ ਨੇ, ਪਰ ਇਹ ਸਾਰੇ ਅਸਥਾਈ ਹਨ। ਸੋ ਸਾਧ ਸੰਗਤ ਜੀ, ਅਸੀਂ ਉਹ ਆਨੰਦ ਭੁੱਲ ਗਏ ਹਾਂ ਜੋ ਸਾਧ ਸੰਗਤ ਜੀ ਨਾਮ ਸਿਮਰਨ ਵਿੱਚ ਮਿਲਦਾ ਸੀ। ਹੁਣ ਅੱਜ ਦੀ ਇਸ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਦੇਖਿਓ ਤੇ ਕੱਲੀ ਕੱਲੀ ਗੱਲ ਨੂੰ ਸੁਣਿਓ ਅਤੇ ਵਿਚਾਰਿਓ। ਸਤਿਗੁਰ ਸੱਚੇ ਪਾਤਸ਼ਾਹ ਤੁਹਾਡੇ ਉੱਪਰ ਕਿਰਪਾ ਕਰਨਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜ਼ਿਕਰ ਕਰਾਂਗੇ ਕਿ ਸੌਣ ਤੋਂ ਪਹਿਲਾਂ ਜੇਕਰ ਤੁਸੀਂ ਇਹ ਦੋ ਤਿੰਨ ਕੰਮ ਕਰ ਲਏ ਨਾ, ਤੁਹਾਡੀ ਜ਼ਿੰਦਗੀ ਦੇ ਵਿੱਚ ਉਹ ਤਬਦੀਲੀ ਆਵੇਗੀ ਜਿਸ ਨੂੰ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ। ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਦਿਨ ਮਨ ਸਭ ਬਦਲ ਜਾਣਗੇ। ਪੈਸਾ, ਦੌਲਤ, ਸ਼ੋਹਰਤ ਸਭ ਆਵੇਗਾ ਅਤੇ ਨਾਲ ਦੀ ਨਾਲ ਆਤਮਾ ਨੂੰ ਸ਼ਾਂਤੀ ਵੀ ਮਿਲੇਗੀ, ਤੁਹਾਡਾ ਮਨ ਸ਼ਾਂਤ ਵੀ ਰਹੇਗਾ। ਹੁੰਦਾ ਕੀ ਹੈ ਕਿ ਇਨਸਾਨ ਪੈਸੇ ਦੇ ਪਿੱਛੇ ਭੱਜਿਆ ਰਹਿੰਦਾ ਹੈ ਤੇ ਉਹ ਪਰਮਾਤਮਾ ਤੋਂ ਦੂਰ ਹੋ ਜਾਂਦਾ ਹੈ। ਹੁਣ ਬਾਣੀ ਤਾਂ ਸਾਨੂੰ ਇਹੀ ਦੱਸਦੀ ਹੈ ਕਿ ਅੰਮ੍ਰਿਤ ਵੇਲੇ ਜਾਗਣਾ ਅਤੇ ਜਾ ਕੇ ਉਸ ਪਰਮ ਪਿਤਾ ਪਰਮਾਤਮਾ ਦਾ ਧਿਆਨ ਰੱਖਣਾ, ਸੰਧਿਆ ਵੇਲੇ ਵੀ ਅਰਦਾਸਾਂ ਬੇਨਤੀਆਂ ਕਰਨੀਆਂ, ਪਰ ਇਨਸਾਨ ਕਰਦਾ ਕਿੱਥੇ ਹੈ? ਸੋ ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਕਰ ਲਵੋ ਜੀ Subscribe ਤੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ।
ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਜਦੋਂ ਨੌਵੇਂ ਪਾਤਸ਼ਾਹ ਦੇ ਭੋਗ ਦੇ ਸ਼ਲੋਕ ਪੜ੍ਹਦੇ ਹਾਂ, ਜਦੋਂ ਆਪਾਂ ਉਹਨਾਂ ਦੇ ਰਚਿਤ ਬਾਣੀ ਦੇ ਵਿੱਚ, ਤਾਂ ਇੱਕ ਤੁਕ ਆਉਂਦੀ ਹੈ ਜੋ ਅਕਸਰ ਹੀ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਹੈ ਕਿ ਚਿੰਤਾ ਤਾ ਕੀ ਕੀਜੀਐ ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਅਸੀਂ ਆਪਣੀ ਚਿੰਤਾ ਜੋ ਹੈ ਆਪ ਬਣਾਈ ਹੋਈ ਹੈ। ਗੱਡੀਆਂ, ਕੋਠੀਆਂ, ਨੌਕਰੀ, ਰਿਸ਼ਤੇ, ਇਹ ਸਾਰੇ ਮਨੁੱਖ ਨੂੰ ਚਿੰਤਾ ਦੇ ਘੇਰੇ ਵਿੱਚ ਹੀ ਫਸਾ ਰਹੇ ਹਨ। ਪਰ ਸਾਧ ਸੰਗਤ ਜੀ, ਇਹ ਅਸਥਾਈ ਹਨ। ਅਸੀਂ ਉਹ ਆਨੰਦ ਭੁੱਲ ਗਏ ਹਾਂ ਜੋ ਸਾਧ ਸੰਗਤ ਅਤੇ ਨਾਮ ਸਿਮਰਨ ਵਿੱਚ ਮਿਲਦਾ ਸੀ। ਅਤੇ ਅੱਜ ਦਾ ਜੋ ਸਮਾਂ ਹੈ, ਕਲਯੁੱਗ ਦਾ ਸਮਾਂ ਹੈ। ਸੱਚ ਘਟ ਰਿਹਾ ਹੈ, ਝੂਠ ਵੱਧ ਰਿਹਾ ਹੈ। ਮਨੁੱਖੀ ਸੰਬੰਧ ਲੋਭ ਅਤੇ ਨਫੇ 'ਤੇ ਆਧਾਰਿਤ ਹੋ ਗਏ ਨੇ। ਗੁਰਬਾਣੀ ਵੀ ਕਹਿੰਦੀ ਹੈ, ਕਲਯੁਗ ਅਗਨ ਪਰੈ ਗੋ ਬਾਰੈ, ਕਾਮ ਕ੍ਰੋਧ ਲੋਭ ਮੋਹ ਵਿਆਪੈ। ਅਸੀਂ ਇਨਸਾਨ ਹੋਣ ਦੇ ਬਾਵਜੂਦ ਵੀ ਅੰਦਰੋਂ ਸੁਖੀ ਨਹੀਂ। ਹਰ ਰੋਜ਼ ਇੱਕ ਨਵੀਂ ਹੋਣ ਵਾਲੀ ਚੀਜ਼ ਦੇ ਲਾਲਚ ਇਹ ਕਲਯੁੱਗ ਦੀ ਫਿਤਰਤ ਹੈ। ਇਨਸਾਨ ਆਪਣੇ ਕੰਮਾਂ ਕਾਰਾਂ ਦੇ ਵਿੱਚ ਇੰਨਾ ਜ਼ਿਆਦਾ ਉਲਝ ਗਿਆ, ਇੰਨਾ ਜ਼ਿਆਦਾ ਰੁੱਝ ਗਿਆ ਕਿ ਸਵੇਰੇ ਜਲਦੀ ਦੇ ਨਾਲ ਉੱਠਣਾ, ਰਾਤ ਨੂੰ ਦੇਰ ਰਾਤ ਤੱਕ ਸੌਣਾ ਨਹੀਂ, ਕੰਮਾਂ ਕਾਰਾਂ ਦੇ ਵਿੱਚ ਮਾਇਆ ਇਕੱਠੀ ਕਰਨ ਦੇ ਵਿੱਚ ਦਿਨ ਰਾਤ ਭੱਜਿਆ ਫਿਰਦਾ ਹੈ। ਪਰ ਉਸ ਨੂੰ ਇਹ ਵੀ ਪਤਾ ਹੈ ਕਿ ਇਹ ਮੇਰੇ ਨਾਲ ਤਾਂ ਜਾਣੀ ਨਹੀਂ, ਇਹ ਜਿਉਂਦੇ ਜੀ ਇੱਕ ਵਸੀਲਾ ਹੈ, ਉਸ ਨੂੰ ਕਮਾ ਲਓ। ਆਪਣੇ ਜੋ ਪਿਓ ਦਾਦੇ ਸੀ ਉਹ ਆਪਣੇ ਲਈ ਕਮਾ ਕੇ ਚਲੇ ਗਏ, ਪਰ ਹੁਣ ਆਪਾਂ ਕਿਸ ਦੇ ਲਈ ਕਮਾ ਰਹੇ ਹਾਂ? ਕਿਉਂਕਿ ਇਹ ਸਭ ਕੁਛ ਰਹਿ ਇੱਥੇ ਹੀ ਜਾਣਾ ਹੈ। ਗੁਰਬਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਅਸੀਂ ਸਰੀਰ ਨਹੀਂ, ਅਸੀਂ ਆਤਮਾ ਹਾਂ। ਸਰੀਰ ਜੋ ਹੈ ਨਾ, ਉਹ ਇੱਕ ਮਿੱਟੀ ਦਾ ਘੜਾ ਹੈ, ਪਰ ਅੰਦਰ ਜੋ ਚਾਨਣ ਹੈ, ਬਾਹਰ ਜੋ ਸਰੀਰ ਹੈ ਮਿੱਟੀ ਦਾ ਘੜਾ ਹੈ, ਪਰ ਜੋ ਅੰਦਰ ਦਾ ਜੋ ਚਾਨਣ ਹੈ ਉਹ ਪਰਮਾਤਮਾ ਦੀ ਜੋਤ ਹੈ। ਹੁਣ ਪਰਮਾਤਮਾ ਦੀ ਜੋ ਜੋਤ ਹੈ ਨਾ, ਇਹ ਜੋਤ ਆਈ ਹੈ ਸਰੀਰ ਦੇ ਵਿੱਚ। ਕੱਲੀ ਜੋਤ ਬਾਹਰ ਹੋਵੇ ਨਾ, ਉਹ ਕੱਲੀ ਜੋਤ ਕੁਛ ਨਹੀਂ ਕਰੇਗੀ। ਉਹ ਉਸ ਨੂੰ ਜੋਤ ਨੂੰ ਵੀ ਇੱਕ ਸਰੀਰ ਚਾਹੀਦਾ ਹੁੰਦਾ। ਉਹ ਸਰੀਰ ਜੋ ਦੁਨੀਆ ਦੇ ਵਿੱਚ ਵਿਚਰ ਸਕੇ, ਦੁਨੀਆ ਦੇ ਵਿੱਚ ਚੱਲ ਫਿਰ ਸਕੇ, ਦੁਨੀਆ ਦੇ ਵਿੱਚ ਕਰਮ ਕਰ ਸਕੇ। ਕਿਉਂਕਿ ਆਤਮਾ ਨੂੰ ਤਾਂ ਨਾ ਤਾਂ ਅੱਗ ਸਾੜ ਸਕਦੀ ਹੈ, ਨਾ ਪਾਣੀ ਡੁਬੋ ਸਕਦਾ ਹੈ, ਨਾ ਆਤਮਾ ਮਰਦੀ ਹੈ, ਆਤਮਾ ਅਜਰ ਅਮਰ ਰਹਿੰਦੀ ਹੈ। ਇਹ ਗੀਤਾ ਦੇ ਵਿੱਚ ਵੀ ਲਿਖਿਆ ਹੋਇਆ ਹੈ, ਜੋ ਹਿੰਦੂ ਧਰਮ ਦੇ ਗ੍ਰੰਥ ਹਨ।
ਪਰ ਜੋ ਆਤਮਾ ਹੈ ਨਾ, ਇਹ ਇੱਕ ਸਰੀਰ ਤੋਂ ਦੂਜੇ ਸਰੀਰ ਦੇ ਵਿੱਚ ਜਾਂਦੀ ਰਹਿੰਦੀ ਹੈ। ਹੁਣ ਬਾਣੀ ਵੀ ਸਾਨੂੰ ਹਰ ਗੱਲ ਗੱਲ 'ਤੇ ਕਹਿੰਦੀ ਹੈ ਕਿ ਜੋ ਇਹ ਸਰੀਰ ਹੈ ਨਾ, ਇਹ ਤੁਹਾਨੂੰ ਵਾਰ-ਵਾਰ ਨਹੀਂ ਮਿਲਣਾ। ਹੋ ਸਕਦਾ ਇਹ ਆਤਮਾ ਕੱਲ੍ਹ ਨੂੰ ਕਿਸੇ ਪਸ਼ੂ ਪੰਛੀ ਦੇ ਵਿੱਚ ਵੀ ਚਲੀ ਜਾਵੇ, ਹੋ ਸਕਦਾ ਇਹ ਆਤਮਾ ਕਿਸੇ ਦਰਖਤ ਦੇ ਵਿੱਚ ਵੀ ਚਲੀ ਜਾਵੇ। ਬਾਣੀ ਦੇ ਵਿੱਚ ਆਉਂਦਾ, ਮਾਨਸ ਜਨਮ ਦੁਰਲੱਭ ਹੈ, ਮਿਲੈ ਨਾ ਵਾਰੰਵਾਰ, ਜੀਏ ਦਾਨ ਇਹ ਆਪਣੇ ਸੁਆਮੀ ਲਿਵ ਲਾਵਾ ਦਿਨ ਰਾਤ। ਇਹ ਜਨਮ ਪਿਆਰੇ ਵਾਹਿਗੁਰੂ ਦੀ ਭਗਤੀ ਦੇ ਲਈ ਮਿਲਿਆ ਹੈ, ਨਾ ਕਿ ਵਿਅਸਤ ਰਹਿਣ ਦੇ ਲਈ। ਪਰ ਆਪਾਂ ਵਿਅਸਤ ਰਹਿੰਦੇ ਹਾਂ, ਗੁਰੂ ਘਰ ਜਾਂਦੇ ਹਾਂ ਤਾਂ ਸਿਰਫ ਤੇ ਸਿਰਫ ਸ਼ੁਕਰਾਨਾ ਕਰਨ ਦੇ ਲਈ ਇੰਨਾ ਕੁ ਕਿ ਮਾਲਕਾ ਤੁਸੀਂ ਬਹੁਤ ਦੇਤਾ। ਪਰ ਕਦੇ ਇਹ ਵਿਚਾਰਿਆ ਕਿ ਮਾਲਕ ਨੇ ਜੋ ਦਿੱਤਾ ਹੈ, ਜੋ ਮਾਲਕ ਸਾਨੂੰ ਦੇ ਰਿਹਾ ਹੈ ਅਤੇ ਅਸੀਂ ਮਾਲਕ ਨੂੰ ਕੀ ਦੇ ਰਹੇ ਹਾਂ? ਅਤੇ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ ਕੁਝ ਤੁਹਾਡੇ ਬਾਰੇ ਇੱਦਾਂ ਦੀਆਂ ਗੱਲਾਂ ਬਾਤਾਂ ਆਪ ਜੀ ਨਾਲ ਸਾਂਝੀਆਂ ਕਰਾਂਗੇ ਕਿ ਜਿਸ ਨੂੰ ਜਾਣ ਕੇ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਕਿਉਂਕਿ ਕੰਮਕਾਰ ਸਾਰੇ ਕਰਦੇ ਨੇ, ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਕੰਮਕਾਰ ਛੱਡ ਦਿਓ, ਕੰਮਕਾਰ ਕਰਨੇ ਪੈਣਗੇ, ਕਿਉਂਕਿ ਅੱਜ ਦਾ ਜੋ ਸਮਾਂ ਹੈ, ਜੋ ਅੱਜ ਦੀ ਜੋ ਇਹ ਜ਼ਿੰਦਗੀ ਹੈ, ਇਸ ਦੇ ਵਿੱਚ ਇਨਸਾਨ ਜਿੰਨਾ ਕੰਮ ਕਰੇਗਾ ਉਨਾ ਹੀ ਸੁੱਖ ਦੀ ਰੋਟੀ ਖਾ ਸਕੇਗਾ। ਨਹੀਂ ਤਾਂ ਇੰਨੀ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਬੱਚਿਆਂ ਦੀਆਂ ਫੀਸਾਂ, ਘਰਾਂ ਦੇ ਕਿਰਾਏ, ਘਰਾਂ ਦੇ ਖਰਚੇ, ਇਹ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਪਰ ਅੱਜ ਦੀ ਇਹ ਜੋ ਖਾਸ ਵੀਡੀਓ ਹੈ, ਉਹ ਅਸੀਂ ਤੁਹਾਨੂੰ ਦੱਸਾਂਗੇ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਆਪਾਂ ਧਿਆਨ ਰੱਖਣਾ ਹੈ ਅਤੇ ਕਿਹੜੀਆਂ-ਕਿਹੜੀਆਂ ਗੱਲਾਂ ਬਾਰੇ ਅੱਜ ਆਪਾਂ ਜ਼ਿਕਰ ਕਰਾਂਗੇ ਕਿ ਰਾਤ ਨੂੰ ਸੌਣ ਸਮੇਂ ਆਪਾਂ ਕੀ ਕਰਨਾ ਹੈ। ਹੁਣ ਆਪਾਂ ਨੂੰ ਪੁਰਾਣੇ ਬਜ਼ੁਰਗ ਵੀ ਦੱਸਦੇ ਸੀ ਕਿ ਕੀਰਤਨ ਸੋਹਿਲਾ ਦਾ ਪਾਠ ਕਰਨਾ ਹੁੰਦਾ ਹੈ, ਅਤੇ ਕੀਰਤਨ ਸੋਹਿਲਾ ਦਾ ਪਾਠ ਜਦੋਂ ਆਪਾਂ ਕਰਦੇ ਹਾਂ ਨਾ, ਤੁਸੀਂ ਸਾਰੀ ਹੀ ਬਾਣੀ ਪੜ੍ਹਿਓ ਅਤੇ ਉਸਦੇ ਅਰਥ ਕੱਢ ਕੇ ਦੇਖ ਲਿਓ। ਤੁਸੀਂ ਸਿਰਫ ਉਸ ਦੇ ਵਿੱਚ ਸ਼ੁਕਰਾਨਾ ਕੀਤਾ ਹੋਇਆ ਕਿ ਪਰਮਾਤਮਾ, ਇਹ ਦਿਨ ਜੋ ਹੈ ਨਾ, ਇਹ ਸਭ ਕੁਛ ਤੇਰੀ ਰਜ਼ਾ ਦੇ ਵਿੱਚ ਲੰਘ ਗਿਆ ਹੈ, ਹੁਣ ਰਾਤ ਆ ਗਈ ਹੈ, ਮੈਂ ਆਪਣੇ ਕੰਮਾਂ ਕਾਰਾਂ ਤੋਂ ਵਿਹਲਾ ਹੋ ਗਿਆ ਹਾਂ, ਤੈਨੂੰ ਯਾਦ ਕਰ ਰਿਹਾ ਹਾਂ ਅਤੇ ਹੁਣ ਮੈਂ ਸੌਣ ਜਾ ਰਿਹਾ ਹਾਂ ਅਤੇ ਮੈਨੂੰ ਬਲ ਬਖਸ਼ੀ, ਮੈਂ ਸਵੇਰੇ ਉੱਠ ਕੇ ਤੇਰਾ ਨਾਮ ਜਪਾਂ ਅਤੇ ਫਿਰ ਮੈਂ ਆਪਣੇ ਕੰਮ ਧੰਦੇ ਲੱਗਾ। ਰਾਤ ਨੂੰ ਸੌਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ? ਆਪਣੀ ਆਤਮਾ ਦੇ ਨਾਲ ਗੱਲ ਕਰਨੀ ਚਾਹੀਦੀ ਹੈ। ਅਸੀਂ ਸੋਚੀਏ ਕਿ ਅੱਜ ਦਾ ਦਿਨ ਕਿਵੇਂ ਗਿਆ, ਅਸੀਂ ਕਿਸੇ ਦਾ ਦਿਲ ਤਾਂ ਨਹੀਂ ਦੁਖਾਇਆ, ਕੀ ਅਸੀਂ ਨਾਮ ਸਿਮਰਨ ਕੀਤਾ। ਰਾਤ ਨੂੰ ਸੌਣ ਵੇਲੇ ਕੁਝ 4-5 ਕੰਮ ਜੋ ਹੈ ਉਹ ਕਰਨੇ ਜ਼ਰੂਰੀ ਹੁੰਦੇ ਨੇ। ਸਭ ਤੋਂ ਪਹਿਲਾ ਕੰਮ ਹੈ, ਸ਼ੁਕਰਾਨਾ ਕਰਨਾ, ਉਸ ਪਰਮਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕਿ ਹੇ ਪਰਮਪਿਤਾ ਪਰਮਾਤਮਾ, ਅੱਜ ਦਾ ਦਿਨ ਸਾਰਾ ਤੇਰੀ ਰਜ਼ਾ ਦੇ ਵਿੱਚ ਲੰਘਿਆ ਹੈ। ਅੱਜ ਦਾ ਦਿਨ ਮੈਂ ਤੈਨੂੰ ਯਾਦ ਵੀ ਕੀਤਾ ਅਤੇ ਮੈਂ ਆਪਣਾ ਕੰਮਕਾਰ ਵੀ ਕੀਤਾ, ਮੈਂ ਆਪਣੇ ਪਰਿਵਾਰ ਲਈ ਵੀ ਭੱਜਿਆ, ਪਰ ਅੱਜ ਦਾ ਦਿਨ ਮੇਰਾ ਸੁੱਖ ਸ਼ਾਂਤੀ ਦੇ ਨਾਲ ਬਿਤਾਉਣ ਦੇ ਲਈ ਤੇਰਾ ਕੋਟਨ ਕੋਟ ਧੰਨਵਾਦ। ਦੂਜੇ ਨੰਬਰ 'ਤੇ ਆਪਾਂ ਮੰਗਣੀ ਹੈ ਮਾਫੀ ਕਿ ਹੇ ਪਰਮਪਿਤਾ ਪਰਮਾਤਮਾ, ਸਤਿਗੁਰ ਸੱਚੇ ਪਾਤਸ਼ਾਹ, ਅਕਾਲ ਪੁਰਖ ਵਾਹਿਗੁਰੂ ਜੀਓ, ਜੇ ਮੈਂ ਕਿਸੇ ਦਾ ਦਿਲ ਦੁਖਾਇਆ ਹੋਵੇ ਤਾਂ ਮੈਨੂੰ ਮਾਫ ਜ਼ਰੂਰ ਕਰਿਓ। ਮੈਂ ਕਿਸੇ ਦਾ ਦਿਲ ਦੁਖਾਇਆ ਤਾਂ ਨਹੀਂ, ਪਰ ਫਿਰ ਵੀ ਜਾਣੇ ਅਣਜਾਣੇ ਦੇ ਵਿੱਚ ਕਿਸੇ ਦਾ ਦਿਲ ਦੁਖਾਇਆ ਜਾਂਦਾ ਹੈ ਤਾਂ ਮੈਨੂੰ ਮਾਫ ਕਰ ਦਿਓ। ਤੀਜੇ ਨੰਬਰ 'ਤੇ ਸਿਮਰਨ, 5 ਤੋਂ 10 ਮਿੰਟ ਦਾ ਸਿਮਰਨ ਕਰਨਾ ਹੈ, ਸਤਿਨਾਮ ਵਾਹਿਗੁਰੂ ਦਾ ਜਾਪ। ਅਤੇ ਚੌਥੇ ਨੰਬਰ ਮਨ ਨੀਅਤ ਕਰਨਾ ਹੈ, ਆਪਣੇ ਮਨ ਨੂੰ ਕਹਿਣਾ ਹੈ ਕਿ ਜੇ ਜ਼ਿੰਦਗੀ ਰੱਬ ਨੇ ਦਿੱਤੀ ਹੈ ਤਾਂ ਉੱਚੇ ਕਰਮ ਕਰਨੇ ਹਨ। ਗੁਰਬਾਣੀ ਕਹਿੰਦੀ ਹੈ ਕਿ ਸੋਏ ਸੋਏ ਜੋ ਜਾਗੈ ਗੁਰਮੁਖ ਜਾਗਤ ਰਹੈ, ਨਾਨਕ ਸੋਈ ਬੂਝੈ ਜਿਨ ਕੋ ਗੁਰ ਕਰੇ ਪਰਮ ਪਿਆਰ। ਸਾਧ ਸੰਗਤ ਜੀ, ਹੁਣ ਆਪਾਂ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਇਹਨਾਂ ਗੱਲਾਂ ਦੇ ਬਾਰੇ ਧਿਆਨ ਰੱਖਣਾ ਚਾਹੀਦਾ ਹੈ। ਪਰ ਅੱਜ ਕੱਲ੍ਹ ਇਨਸਾਨ ਉਸ ਦੀ ਜ਼ਿੰਦਗੀ ਇੰਨੀ ਵਿਅਸਤ ਹੋ ਚੁੱਕੀ ਹੈ, ਉਹ ਰਾਤ ਨੂੰ ਪਾਰਟੀਆਂ 'ਤੇ ਚਲੇ ਜਾਂਦੇ ਨੇ, ਸ਼ਰਾਬਾਂ ਪੀਂਦੇ ਨੇ, ਉਸ ਤੋਂ ਬਾਅਦ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਨੇ। ਪਰ ਇਨਸਾਨ ਨੂੰ ਅਸੀਂ ਦੱਸ ਰਹੇ ਹਾਂ ਅੱਜ ਕਿ ਜੇਕਰ ਤੂੰ ਅਜੇ ਵੀ ਪਰੇਸ਼ਾਨ ਹੈ, ਮਨ ਖਾਲੀ ਹੈ, ਦਿਲ ਉਕਤਾ ਗਿਆ ਹੈ, ਤਾਂ ਇਲਾਜ ਹੈ ਨਾਮ ਸਿਮਰਨ, ਸਾਧ ਸੰਗਤ ਅਤੇ ਗੁਰਬਾਣੀ ਦਾ ਅਭਿਆਸ। ਇਹ ਉਹ ਰਾਹ ਹਨ ਜੋ ਹਜੇ ਵੀ ਖੁੱਲ੍ਹੇ ਹਨ। ਨਾਮ ਜਪਤ ਦੁਖ ਜਾਏ, ਸੁਖ ਸਾਗਰ ਮੈਂ ਪਾਇਆ। ਤੇ ਸਾਧ ਸੰਗਤ ਜੀ, ਹੁਣ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਕਰਮ ਕਰਨਾ ਇਨਸਾਨ ਦਾ ਫਰਜ਼ ਹੈ, ਪਰ ਆਪਣੀ ਦੌੜ ਨੂੰ ਕਾਬੂ ਕਰੋ। ਹਰ ਰੋਜ਼ ਥੋੜ੍ਹਾ ਥੋੜ੍ਹਾ ਸਮਾਂ ਪਰਮਾਤਮਾ ਦੇ ਨਾਮ ਵਿੱਚ ਲਾਓ। ਰਾਤ ਨੂੰ ਸੌਣ ਤੋਂ ਪਹਿਲਾਂ ਧਿਆਨ ਧਰੋ ਅਤੇ ਆਪਣੇ ਕਰਮਾਂ ਦੀ ਰਿਪੋਰਟ ਤਿਆਰ ਕਰੋ। ਗੁਰਬਾਣੀ ਨੂੰ ਆਪਣੀ ਜ਼ਿੰਦਗੀ ਦਾ ਆਇਨਾ ਬਣਾਓ ਅਤੇ ਸਾਧ ਸੰਗਤ ਦੀ ਸੇਵਾ ਦੇ ਨਾਲ ਜੁੜੋ। ਵਹਿਮਾਂ ਭਰਮਾਂ ਦੇ ਵਿੱਚੋਂ ਤਾਂ ਗੁਰਬਾਣੀ ਸਾਨੂੰ ਕੱਢਦੀ ਹੈ, ਵਹਿਮਾਂ ਭਰਮਾਂ ਤੋਂ ਦੂਰ ਰਹੋ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।